ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਚੈਨਲ ਨਾਲ ਜੁੜੇ ਆ ਸਾਰੇ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਣਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਕਿਤੇ ਵੀ ਸੱਜਣੋ ਖਰੀਦਦਾਰੀ ਕਰਦੇ ਜਾਂ ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਅੱਜ ਦੀ ਵਿਜ਼ਿਟ ਪਿੰਡ ਅਮੀਰਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋ ਪੱਟੀ। ਬਾਈ ਕਰਤਾਰ ਕੋਲ ਪਹੁੰਚ ਚੁੱਕੇ ਹਾਂ ਤੇ ਇੱਕ ਹੀ ਮੱਝ ਰਹਿ ਗਈ, ਇੱਕ ਮੱਝ ਲੈ ਕੇ ਆਇਆ ਸੂਈ ਸਵਾਈ ਤੇ ਬਾਕੀ ਡਿਟੇਲ ਲੈਨੇ ਆ। ਐਂਡ ਤੱਕ ਮੇਰੇ ਵੀਰ ਜਰੂਰ ਬਣੇ ਰਹੋ ਤੇ ਸਾਰੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਓ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਠੀਕ ਠਾਕ ਜੀ?
ਜੀ ਵਧੀਆ ਵਧੀਆ, ਠੀਕ ਠਾਕ।
ਨਾਮ ਜੀ?
ਕਰਤਾਰ।
ਪਿੰਡ?
ਅਮੀਰ ਕੇ, ਤਹਿਸੀਲ ਪੱਟੀ, ਜ਼ਿਲ੍ਹਾ Tarn Taran Sahib.
ਜ਼ਿਲ੍ਹਾ ਤੇ ਤਹਿਸੀਲ? Tarn Taran Sahib. Mobile number?
ਸਤਾਨਵੇਂ ਅੱਠ ਬਾਰਾਂ ਚੁਤਾਲੀ ਛੇ ਅਠਵੰਜਾ ਜੀ।
ਠੀਕ ਆ। ਤੇ ਕਿੰਨਾ ਦੁੱਧ ਵੀਰ ਪੱਕਾ?
ਪੱਕਾ ਦੁੱਧ ਸੰਧੂ ਸਾਹਿਬ ਨੌਂ ਕਿੱਲੋ ਜੀ।
ਨੌਂ ਕਿਲੋ।
ਹਾਂਜੀ ਹਾਂਜੀ ਹਾਂਜੀ।
ਬੱਚਾ ਮਗਰ ਮੇਲ ਕਾਫ? ਠੀਕ ਆ, ਨੌਂ ਕਿਲੋ ਪੱਕਾ। ਚੋਣ ਓਕੇ?
ਚੋਣ ਇੱਕ ਨੰਬਰ ਜੀ।
ਠੀਕ। ਸੂਆ ਕਿੰਨਵਾਂ ਆ ਗਿਆ?
ਸੂਆ ਤੀਜਾ ਲਾ ਲਓ।
ਠੀਕ ਆ, ਖੁੱਲ ਕੇ ਤੋਰਾ ਕਰਾਈਏ ਚੈੱਕ ਭਰਾ।
ਹਾਂਜੀ।
ਲਓ ਜੀ, ਬਾਂਦੀ ਸਾਂਦੀ ਸੱਜਣੋ ਮੈਂ ਚੰਗੀ ਆ, ਇਹਨੂੰ ਤੋਰ ਦੋ ਲੰਮੀ। ਤੇ ਨੌਂ ਕਿਲੋ ਦੁੱਧ ਆ। ਠੀਕ ਹੈ ਜੀ, ਸੂਆ ਤੀਜਾ ਵੀਰ ਕਹਿੰਦਾ। ਬਾਕੀ ਮਿਲਕ ਮੈਨ ਚੰਗੀ ਸੱਜਣੋ, ਅਡਰ ਕੁਆਲਿਟੀ ਵੀ ਚੰਗੀ ਆ। ਕਿੰਨੇ ਕੁ ਵਜੇ ਕਰਤਾਰ ਬਾਈ ਚਵਾਈ ਹੋਈ ਆ?
ਛੇ ਸੱਤ ਵਜੇ ਦੀ ਚਵਾਈ ਆ ਜੀ।
ਅੱਛਾ, ਛੇ ਤੋਂ ਲੈ ਕੇ ਤੇ ਸੱਤ ਦੇ ਵਿੱਚ ਘਰ ਹੋਊ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਹੁਣ ਜੀ ਸਾਢੇ ਕੁ ਗਿਆਰਾਂ ਬਾਰਾਂ ਦਾ ਟਾਈਮ ਹੀ ਹੋਇਆ ਨਾ।
ਹਾਂਜੀ।
ਤੇ ਮੇਰੇ ਵੀਰ ਫਿਰ ਵੀ ਅਡਰ ਕੁਆਲਿਟੀ ਦਾ ਧਿਆਨ ਜ਼ਰੂਰ ਖਿਆਲ ਰੱਖਿਓ। ਹੁਣ ਸਾਢੇ ਗਿਆਰਾਂ ਦਾ ਸੱਜਣੋ ਟਾਈਮ ਹੋਇਆ ਅੱਜ ਪੂਰਾ। ਠੀਕ ਹੈ ਜੀ। ਤੇ ਟਾਈਮ ਨਾਲ ਹੀ ਵੇਖ ਕੇ ਨੋਟ ਤੁਹਾਨੂੰ ਕਰਾ ਰਹੇ, ਕਿਉਂ ਪਰਛਾਵੇਂ ਤੋਂ ਵੀ ਭੈਣ ਭਰਾ ਨੂੰ ਪਤਾ ਲੱਗਦਾ। ਦੁੱਧ ਨੌਂ ਕਿਲੋ। ਬਾਈ ਕਰਤਾਰ ਕਿੰਨੇ ਦੇ ਦਈਏ?
ਸੰਧੂ ਸਾਹਿਬ ਪਝੱਤਰ ਹਜ਼ਾਰ ਕਰਦੇ ਮੁੱਲ,
ਤੇ ਕਿੰਨੇ ਛੋੜ ਕਰ ਦਈਏ?
ਦੋ ਹਜ਼ਾਰ ਸਿੱਧੀ ਛੋੜ ਕਰ, ਦੋ ਹਜ਼ਾਰ, ਚਲੋ ਹਜ਼ਾਰ ਕਰਤਾ ਫਿਰ ਬਹੱਤਰ ਦੀ।
ਹੋਰ ਕਰਦੇ ਯਾਰ, ਪਹਿਲੀ ਵੀਡੀਓ ਆ ਬਹੱਤਰ ਦੀ। ਠੀਕ ਹੈ ਜੀ। ਐ ਨੂੰ ਮੁਖੜਾ ਮਖੜਾ ਵਿਖਾ ਦਿਓ ਇੱਕ। ਲਓ ਜੀ, ਬਹੱਤਰ ਹਜ਼ਾਰ ਦੀ ਜੈਸ ਨੋ ਤੇ ਨੌਂ ਕਿਲੋ ਦੁੱਧ ਆ। ਤੇ ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਣਾ। ਠੀਕ ਹੈ। ਲਓ ਜੀ, ਮਿਲਕ ਮੈਨ ਤੇ ਅਡਰ ਕੁਆਲਿਟੀ ਬਹੁਤ ਸੋਹਣੀ ਤੇ ਮੈਂ ਵੀ ਸੋਹਣੀ ਆ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।